ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ ਪਰਜਾ ਪਰਜਾ ਕਟ ਮਰੈ ਕਬੂ ਨਾ ਛਾਡੇ ਖੇਤ ਸਤਗੁਰ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀ ਰਸਨਾ ਪਵਿੱਤਰ ਕਰੋ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਸਾਰੇ ਜਾਣਦੇ ਆ ਕਿ ਸਾਡੇ ਸਤਕਾਰਯੋਗ ਵੱਡੇ ਭੈਣ ਜੀ ਚਰਨਜੀਤ ਕੌਰ ਜਿਨ੍ਹਾਂ ਨੇ ਚੜਦੀ ਜਵਾਨੀ ਵਿੱਚ ਆਪਣੇ ਪਤੀ ਦਾ ਜਿਹੜਾ ਸੁਖ ਸੀ ਉਹਨੂੰ ਨਾ ਮੰਨਣ ਦਾ ਫੈਸਲਾ ਜਿਹੜਾ ਸਤਿਗੁਰ ਪਾਤਸ਼ਾਹ ਦੇ ਹੁਕਮ ਵਿੱਚ ਮੰਨ ਲਿਆ ਤੇ ਚੜਦੀ ਜਵਾਨੀ ਵਿੱਚ ਪਤੀ ਨੂੰ ਸੰਘਰਸ਼ ਦੇ ਰਾਹ ਤੋਰ ਦਿੱਤਾ ਆਪ ਨਾਲ ਸਿੱਖ ਸੰਘਰਸ਼ ਵਿੱਚ ਮੈਂ ਇੱਕ ਦਿਨ ਪੁੱਛ ਰਿਹਾ ਸੀ ਕਿ ਭੈਣ ਸਲਟਾਂ ਵਗੈਰਾ ਜਾਂ ਕੁਝ ਇਦਾਂ ਸਸਬੈ ਦੇ ਕਹਿੰਦੇ ਸਾਰਾ ਕੁਝ ਦੇਖਿਆ ਸਾਰਾ ਕੁਝ ਕੀਤਾ ਭਾਵ ਕੇ ਆਪ ਸਿੱਖ ਸੰਘਰਸ਼ ਵਿੱਚ ਵਿਚਰੇ ਨੇ ਫੇਰ ਜਿੱਦਣ ਹਰ ਇੱਕ ਦੀ ਰੀਜ ਹੁੰਦੀ ਏ ਕਿ ਮੇਰਾ ਪੁੱਤ ਜਵਾਨ ਹੋਵੇ ਮੈਂ ਉਹਦਾ ਆਨੰਦ ਕਰਜ ਕਰਾਂ ਮੈਂ ਉਹਦਾ ਮੰਗਣਾ ਕਰਾਂ ਮੈਂ ਡੋਲੀ ਘਰ ਲੈ ਕੇ ਆਵਾਂ ਉਹ ਸਮਾਂ ਨਹੀਂ ਨਸੀਬ ਹੋਇਆ ਪੁੱਤ ਸੰਘਰਸ਼ ਦੇ ਰਾਤ ਉਰ ਗਿਆ ਪੁੱਤ ਤੋਰਨ ਤੋਂ ਬਾਅਦ ਹੌਸਲੇ ਡਿੱਗ ਜਾਣੇ ਸੁਭਾਵਕ ਹੁੰਦੇ ਆ ਹੌਸਲੇ ਪਸਤ ਹੋ ਜਾਣੇ ਹੁੰਦੇ ਆ ਬੱਚਾ ਤੇ ਮਾਂ ਦੇ ਗਰਭ ਵਿੱਚ ਹੋਵੇ ਤੇ ਕਿਸੇ ਤਰ੍ਹਾਂ ਕਰਕੇ ਉਹ ਨਾ ਸਿਰੇ ਚੜ ਸਕੇ ਤੇ ਕਈ ਸਾਲ ਰੋਣਾ ਰੋਇਆ ਜਾਂਦਾ ਪਰ ਇੱਥੇ ਜਵਾਨ ਪੁੱਤ ਦੇ ਤੁਰ ਜਾਣ ਤੋਂ ਬਾਅਦ ਫੇਰ ਸਟੇਜ ਤੇ ਖੜੇ ਹੋਣਾ ਅਫਸੋਸ ਦੀ ਗੱਲ ਹੈ ਸਾਡੇ ਹੀ ਕੁਝ ਬੰਦੇ ਆ ਸਾਡੇ ਹੀ ਕੁਝ ਵੀਰ ਭੈਣ ਪ੍ਰਤੀ ਜਿਹੜੀ ਸ਼ਬਦਾਵਲੀ ਵਰਤਦੇ ਆ ਉਹ ਬੜੀ ਦੁਖਾਂਦ ਹੈ ਉਹਦੇ ਲਈ ਆਪਾਂ ਆਓ ਸੋਚੀਏ ਸੱਚੇ ਪਾਤਸ਼ਾਹ ਨੇ ਕਿਹਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਅਰਦਾਸ ਧਰਮ へ ਸੀ ਦਿੱਤੇ ਬੰਦ-ਬੰਦ ਕਟਵਾਏ ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਰਾਏ ਗਏ ਤਿਨਾਂ ਦੀ ਕਮਾਈ ਦਾ ਧਿਆਨ ਤਰ ਕੇ ਬੋਲੋ ਜੀ ਉਹ ਇਹ ਵੀ ਨਹੀਂ ਇਹ ਪਰਿਵਾਰ ਵੀ ਹੈ ਇਨਾਂ ਦੇ ਸਤਿਕਾਰਯੋਗ ਵੱਡੇ ਸਰਦਾਰ ਬਲਵੰਤ ਸਿੰਘ ਜੀ ਖੰਡਾ ਸਾਹਿਬ ਦੇ ਤਾਇਆ ਜੀ ਉਹ ਵੀ ਇੱਕ ਇੱਕ ਪਰਿਵਾਰ ਚੋਂ ਤਿੰਨ ਤਿੰਨ ਤੇ ਆਪ ਨਾ ਦੇ ਚੁਰੂ ਪਰ ਪਾਣੀ ਤੈ ਨਿੰਦੇ ਜੇ ਗੰਗਾ ਨਹੀਂ ਫਿਰ ਇਸ ਪਰਿਵਾਰ ਦੀ ਜੇ ਕੋਈ ਭਾਈ ਉੱਚੀ ਨੀਵੀਂ ਗੱਲ ਕਰੇ ਫਿਰ ਸਾਨੂੰ ਜਰਨੀ ਨਹੀਂ ਚਾਹੀਦੀ ਸਾਨੂੰ ਸੁਣਨੀ ਨਹੀਂ ਚਾਹੀਦੀ ਹੁਣ ਆਪਾਂ ਨਾ ਆਪਣਾ ਫਰਜ਼ ਕੀ ਹੈ ਕਿਉਂਕਿ ਬਾਗੀ ਸਾਹਿਬ ਨੇ ਫਰੀਦ ਸਾਹਿਬ ਦੀ ਗੱਲ ਕੀਤੀ ਬਾਹਰ ਪ੍ਰਾਇ ਬੈਸਣੇ ਦੀ ਪ੍ਰਾਇਆ ਬਾਹਰ ਕਿਹਨੂੰ ਕਿਹਾ ਇਸ ਦੇਸ਼ ਨੂੰ ਵੀ ਜੇ ਆ ਜਿਹੜਾ ਦੇਸ਼ ਆ ਸਾਡਾ ਪ੍ਰਾਇਆ ਬਾਹਰ ਆ ਤੇ ਸਾਡਾ ਕੌਮੀਕਰ ਖਾਲਸਾ ਰਾਜ ਖਾਲਸਤਾਨ ਦੀ ਗੱਲ ਕਰਕੇ ਗਏ ਨੇ ਹੁਣ ਤਖਤ ਬਏ ਤਖਤੇ ਕੀ ਲਾਇਕ ਤੇ ਜਦੋਂ ਆਪਾਂ ਕੋਈ ਵੀ ਵਸਤੂ ਕਿਸੇ ਪਾਂਡੇ ਵਿੱਚ ਪਾਣੀ ਹੋਵੇ ਤੇ ਉਹਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਭਾਂਡਾ ਧੋਵੋ ਬੈਸ ਧੂਪ ਦੇਵੋ ਤੋ ਦੁੱਧੇ ਕੋ ਜਾਵੋ। ਦੁੱਧ ਫੁਣ ਕਰ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ ਜਪੋ ਤਾਂ ਇੱਕੋ ਨਾਮਾ ਅਵਰਨ ਰਾਫਲ ਕਮਾ। ਹੁਣ ਅਸੀਂ ਖਾਲਸਾਤਾਨ ਦੀ ਗੱਲ ਕਰਨੀ ਹੈ ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਕਿਹਾ ਹੈ ਸੱਚੇ ਪਾਤਸ਼ਾਹ ਨੇ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ ਹੁਣ ਆਕੀ ਸ਼ਬਦ ਦੀ ਥੋੜੀ ਜੀ ਗੱਲ ਕਰ ਲਈਏ ਵੀ ਆਕੀ ਕੀ ਹੁੰਦਾ ਹੈ ਕਈ ਤਾਂ ਵੈਸੇ ਬਾਕੀ ਰਹਿ ਦਨ ਕਹਿ ਦਿੰਦੇ ਨੇ ਬਾਕੀ ਨਹੀਂ ਹੁੰਦਾ ਆਕੀ ਆਕੀ ਗੁਰੂ ਤੋਂ ਫਟਕਾਰਿਆ ਹੋਇਆ ਗੁਰੂ ਤੋਂ ਭੁੱਲਿਆ ਹੋਇਆ ਆਪਦੇ ਮਨ ਦੇ ਮਗਰ ਲੱਗਾ ਹੋਇਆ ਆਪਾਂ ਆਕੀ ਤਾਂ ਨਹੀਂ ਹੈ ਆਪਾਂ ਅੰਮ੍ਰਿਤ ਵੇਲੇ ਉੱਠ ਰਹੇ ਆ ਗੁਰੂ ਨੇ ਹੁਕਮ ਕੀਤਾ ਜਿਹੜਾ ਸਾਨੂੰ ਪੰਜ ਬਾਣੀਆਂ ਦਾ ਨਿਤਨੇਮ ਗੁਰੂ ਖਾਲਸਾ ਪੰਥ ਵੱਲੋਂ ਜਿਹੜਾ ਹੁਕਮ ਹੈ ਕਿ ਪੰਜ ਬਾਣੀਆਂ ਪੜ ਰਹੇ ਆ ਕਿ ਸ਼ਾਮ ਦੀ ਸੋਧਰ ਕਰ ਰਹੇ ਆ ਕਿ ਪਰਾਈਆਂ ਧੀਆਂ ਆਪਣੀਆਂ ਧੀਆਂ ਸਮਝ ਰਹੇ ਆ ਕਿ ਪਰਾਈਆਂ ਬੱਚੀਆਂ ਆਪਣੀਆਂ ਬੇਟੀਆਂ ਸਮਝ ਰਹੇ ਆ ਕਿ ਪਰਾਈਆਂ ਵੱਡੀ ਔਰ ਉਮਰ ਦੀਆਂ ਬੀਬੀਆਂ ਆਪਣੀਆਂ ਮਾਵਾਂ ਸਮਝ ਰਹੇ ਆ ਜੇ ਇੱਥੇ ਖੜੇ ਆਂ ਤੇ ਫੇਰ ਖਾਲਸਤਾਨ ਬਹੁਤ ਛੇਤੀ ਆ ਸਕਦਾ ਹੈ ਆ ਜਾਵੇਗਾ ਪਰ ਜੇ ਅਸੀਂ ਆਪਣਾ ਭਾਂਡਾ ਹੀ ਇੰਨਾ ਲਬੇੜਿਆ ਹੋਇਆ ਆਪਣਾ ਭਾਂਡਾ ਹੀ ਇੰਨਾ ਗੰਦਾ ਕੀਤਾ ਹੋਇਆ ਕਿ ਸਾਨੂੰ ਪ੍ਰਾਈ ਧੀ ਧੀ ਨਹੀਂ ਦੀਦੀ ਪ੍ਰਾਈ ਮਾਂ ਮਾਂ ਨਹੀਂ ਦੀਦੀ ਪ੍ਰਾਈ ਭੈਣ ਭੈਣ ਨਹੀਂ ਦੀਦੀ ਤੇ ਅਸੀਂ ਗੰਦੀਆਂ ਗੰਦੀਆਂ ਐਪਾਂ ਚਲਾ ਰਹੇ ਆਂ ਤੇ ਕਹਿ ਰਹੇ ਆਂ ਅਸੀਂ ਖਾਲਸਾ ਰਾਜ ਦੇ ਪੰਦੀ ਆਂ ਫੇਰ ਸਾਨੂੰ ਖਾਲਸਾ ਰਾਜ ਨਹੀਂ ਸਾਡੇ ਪੱਲੇ ਸ਼ਰਮਿੰਦਗੀ ਪਏਗੀ ਸ਼ਰਮਿੰਦਗੀ ਸਾਨੂੰ ਨੀਵੇਂ ਹੋਣਾ ਪਏਗਾ ਅੱਜ ਜੋ ਵਰਤਾਰਾ ਵਰਤ ਰਿਹਾ ਹੈ ਜੋ ਕੁਝ ਤੁਸੀਂ ਸਾਰੇ ਜਾਣਦੇ ਹੋ ਇਹਦੇ ਨਾਲ ਸਾਡਾ ਸ਼ਰਮ ਨਾਲ ਸਿਰ ਝੁਕ ਰਿਹਾ ਹੈ ਕਿ ਕੀ ਹੋ ਰਿਹਾ ਸਿੱਖਾਂ ਨੂੰ ਸਿੱਖੀ ਦਾਣ ਹੈ ਸਾਡੇ ਕੋਲ ਕੇਸ ਦਾਣ ਰਹਿਤ ਦਾਣ ਵਿਵੇਕ ਦਾਣ ਵਸਾਹੋਦਾਨ ਭਰੋਸਾਦਾਨ ਬਾਕੀਦਾਨ ਆਪਾਂ ਕਰ ਲਈਏ ਭਰੋਸਾ ਸਾਨੂੰ ਗੁਰੂ ਤੇ ਹੈ ਅਸੀਂ ਕਹਿੰਨੇ ਕੁਝ ਹੋਰ ਤੇ ਕਰਦੇ ਕੁਝ ਹੋਰ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆਂ ਆਓ ਖਾਲਸਾ ਜੀ ਭਾਈ ਅਵਤਾਰ ਸਿੰਘ ਖੰਡਾ ਭਾਈ ਬਲਵੰਤ ਸਿੰਘ ਖਖਰਾਣਾ ਤੇ ਭਾਈ ਬਲਵੰਤ ਸਿੰਘ ਖਖਰਾਣਾ ਨੂੰ ਯਾਦ ਕਰਦੇ ਖਖਰਾਣਾ ਪਰਿਵਾਰ ਸ਼ੀਦਾ ਪਰਿਵਾਰ ਨੂੰ ਯਾਦ ਕਰਨ ਦਾ ਤਾਂ ਹੀ ਲਹਾ ਜੇ ਗੁਰ ਗੁਰ ਸਤਗੁਰਗਾ ਜੋ ਸਿੱਖ ਖਾਏ ਸੋ ਭਲਕੇ ਉਠਾਰ ਨਾਮ ਤੇ ਆਵੇ ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਛਰਨਾਵੇ ਫਿਰ ਚਰੇ ਚੜੇ ਦਿਵਸ ਗੁਰਬਾਣੀ ਗਾਵੇ ਬੈਂਧਿਆ ਉਠਦਿਆ ਹਰ ਨਾਮ ਤੇ ਆਵੇ ਸੋ ਆਪਾਂ ਗੁਰੂ ਵਾਲੇ ਪਾਸੇ ਨੂੰ ਤੁਰੇ ਕਲਗੀ ਧਰ ਦੇ ਪੁੱਤਰੋ ਤਿਉ ਅੰਮ੍ਰਿਤ ਧਾਰੀ ਹੋ ਕੇ ਜਿਓ ਅਵਤਾਰ ਸਿੰਘ ਖੰਡਾ ਹੋਣਾ ਦਾ ਮਿਸ਼ਨ ਖੰਡੇ ਕੀ ਪੌਲ ਖਾਲਸਾ ਰਾਜ ਖਾਲਿਸਤਾਨ ਦੀ ਪ੍ਰਾਪਤੀ ਤਾਂ ਹੋਏਗੀ ਜੇ ਸਾਡਾ ਭਾਂਡਾ ਜਿਹੜਾ ਗੁਰੂ ਸਾਹਿਬ ਨੇ ਕਿਹਾ ਭਾਂਡਾ ਧੋਵੋ ਬੈਸ ਧੂਪ ਦੇਵੋ ਜੇ ਸਾਡਾ ਅੰਦਰਲਾ ਭਾਂਡਾ ਸਾਫ਼ ਹੋ ਗਿਆ ਇਹ ਕਿਦਾਂ ਹੋਣਾ ਭਰੀਏ ਮਤ ਪਾਪਾਂ ਕੈ ਸੰਗ ਉਹ ਧੋਪੇ ਨਾਵੇਂ ਕੈ ਰੰਗ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਏ ਉਹ ਧੋਏ ਬਾਣੀ ਨਾਲ ਜੁੜੀਏ ਬਾਣੀ ਵਰਗੇ ਬਣੀਏ ਫੇਰ ਸਾਡੇ ਰਸਨਾ ਤੋਂ ਗਾਲਾਂ ਨਹੀਂ ਨਿਕਲਣਗੀਆਂ ਬਰਿਆਈ ਨਹੀਂ ਆਏਗੀ ਚਾਹੇ ਉਹ ਸੋਸ਼ਲ ਸਾਈਡ ਹੋਵੇ ਤੇ ਚਾਹੇ ਪਬਲਿਕ ਪਲੇਸ ਕਿਸੇ ਤਰ੍ਹਾਂ ਦਾ ਵੀ ਹੋਵੇ ਅਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਸਾਨੂੰ ਇਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਸਮਤ ਬਲਬੁੱਧ ਬਖਸ਼ਣ ਬੋਲਦੇ ਆ ਵਿਚਾਰਦੇ ਆ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ